ਸ਼੍ਰੀ ਅਕਾਲ ਦੋਸਤੋ, ਜੇਕਰ ਆਪਾਂ ਗੱਲ ਕਰੀਏ ਅੱਜ ਕੱਲ੍ਹ ਆਧੁਨਿਕ ਜ਼ਮਾਨੇ ਦੇ ਵਿੱਚ ਭਾਵੇਂ ਕਿ ਸਰੀਰਕ ਕਸ਼ਟ ਦੇਣਾ ਬਹੁਤ ਘੱਟ ਹੋ ਗਿਆ ਹੈ, ਚਾਹੇ ਮਹਿਲਾਵਾਂ ਹੋਣ ਚਾਹੇ ਪੁਰਸ਼ ਹੋਣ, ਪਰ ਕਿਤੇ ਨਾ ਕਿਤੇ ਜਿਹੜੀ ਸਰੀਰਕ ਜ਼ਰੂਰਤ ਹੈਗੀ ਆ, ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਦੀ ਪ੍ਰਕਿਰਿਆ ਹੈਗੀ ਆ, ਇਹਦਾ ਖਿਆਲ ਰੱਖਿਆ ਜਾਣਾ ਬਹੁਤ ਜ਼ਰੂਰੀ ਹੈ। ਅੱਜ ਅਸੀਂ ਪਿੰਡ ਕਕਰਾਲਾ, ਜੋ ਕਿ ਸਮਾਣਾ ਰੋਡ 'ਤੇ, ਪਟਿਆਲਾ ਰੋਡ 'ਤੇ ਹੈ, ਇੱਥੇ ਰਣਧੀਰ ਸਿੰਘ ਨੇ ਜਿਹੜੇ ਕਿ ਸਾਨੂੰ ਜੀਵਨ ਜਿਉਣ ਦੀ ਜਾਚ ਸਿਖਾਉਣਗੇ। ਗੋਡਿਆਂ ਦਾ ਹੋਵੇ, ਚਾਹੇ ਪਿੱਤੇ ਦੀ ਪੱਥਰੀ ਹੋਵੇ, ਚਾਹੇ ਵੱਖ ਵੱਖ ਸਰੀਰ ਨਾਲ ਜੁੜੇ ਹੋਏ ਇਲਾਜ ਹੋਣ, ਜਿਹੜੇ ਕਿ ਰਣਧੀਰ ਸਿੰਘ ਕਕਰਾਲਾ ਪਿੰਡ ਦੇ ਜਿਹੜੇ ਹੈਗੇ ਨੇ ਉਹ ਕਰਵਾਉਂਦੇ ਕਰਦੇ ਨੇ ਜਗ੍ਹਾ ਜਗ੍ਹਾ 'ਤੇ ਜਾ ਕੇ। ਭਾਵੇਂ ਕਿ ਇਹਨਾਂ ਦਾ ਇਹ ਵੀ ਕਹਿਣਾ ਕਿ ਜੇਕਰ ਕੁਝ ਲੈਬੋਰਟਰੀ ਟੈਸਟ ਤੋਂ ਬਾਅਦ ਵੀ ਨਹੀਂ ਪਤਾ ਲੱਗਦਾ, ਇਹਨਾਂ ਦਾ ਵਿਸ਼ੇਸ਼ ਤੌਰ ਬਾਤ ਕਰ ਲੈਂਦੇ ਹਾਂ ਰਣਧੀਰ ਸਿੰਘ ਰਾਏਕੋਟੀ ਦੇ ਨਾਲ, ਉਹਨਾਂ ਤੋਂ ਜਾਣਦੇ ਹਾਂ ਕਿ ਮਹਿਲਾਵਾਂ ਪੁਰਸ਼ ਤੋਂ ਇਲਾਵਾ ਜਿਹੜੇ ਵੱਡੀ ਉਮਰ ਦੇ ਨੇ, ਜਿਨ੍ਹਾਂ ਦੇ ਗੋਡੇ ਦੁਖਦੇ ਨੇ, ਜਿਹੜਿਆਂ ਨੇ ਵੱਖ-ਵੱਖ ਜਗ੍ਹਾ ਤੋਂ ਇਲਾਜ ਕਰਵਾਇਆ, ਉਹਨਾਂ ਦਾ ਠੀਕ ਨਹੀਂ ਹੋਇਆ, ਉਹਨਾਂ ਲਈ ਵਿਸ਼ੇਸ਼ ਤੌਰ 'ਤੇ ਕੀ ਸੰਦੇਸ਼ ਹੈ ਸਰ?
ਸਰ, ਜਦੋਂ ਨਾ ਮਤਲਬ ਕਿ ਜੇ ਆਪਾਂ ਪੇਨ ਕਿਲਰ ਖਾਣ ਲੱਗੇ, ਠੀਕ ਹੈ ਜੀ, ਸਾਨੂੰ ਪਤਾ ਨਹੀਂ ਲੱਗਦਾ, ਗੋਡਿਆਂ 'ਚ ਗਠੀਆ ਬਣਨ ਲੱਗ ਜਾਂਦਾ, ਸਟਾਰਟ ਹੋ ਜਾਂਦਾ ਗਠੀਆ। ਜਦੋਂ ਆਪਾਂ ਟੈਸਟ ਕਰਾਉਂਦੇ ਹਾਂ, ਕਈ ਵਾਰੀ ਟੈਸਟਾਂ 'ਚ ਆਉਂਦਾ ਨਹੀਂ, ਠੀਕ ਹੈ ਜੀ। ਜਦੋਂ ਮਤਲਬ ਕਿ ਵੀ ਗੱਠਾਂ ਆਪਾਂ ਕੋਈ ਆਯੁਰਵੈਦ ਦਵਾਈ ਦਿੰਦੇ ਹਾਂ ਜਾਂ ਕੋਈ ਜਾਂ ਗੱਠਾਂ ਦੀ ਮਤਲਬ ਕਿ ਵੀ ਉਹ ਇੱਕ ਸਫਾਈ ਕਰਦੇ ਹਾਂ ਜਦੋਂ ਗੱਠਾਂ ਦੀ, ਤੇ ਉਹ ਜਦੋਂ ਗੱਠਾਂ ਸਾਫ਼ ਹੁੰਦੀਆਂ ਨੇ, ਉਹ ਖੂਨ ਦੇ ਵਿੱਚ ਆਟੋਮੈਟਿਕ ਗਠੀਆ ਆਊਗਾ। ਜਾਂ ਫਿਰ ਜਿੱਥੇ ਗੱਠਾਂ ਦੇ ਹੇਠਾਂ ਨੀਚੇ ਜਿਹੜੀ ਨਾੜ ਬਲੌਕ ਹੋਈ ਪਈ ਆ, ਟੈਸਟ ਉੱਥੋਂ ਲਈਏ, ਫਿਰ ਤਾਂ ਹੀ ਗਠੀਏ ਦਾ ਪਤਾ ਲੱਗੂ ਸਾਨੂੰ। ਹਰ ਬੰਦੇ ਨੂੰ ਹੋਣ ਲੱਗ ਜਾਂਦਾ ਗੱਠਾਂ ਤੋਂ ਗਠੀਆ। ਜਿਹਦਾ ਗੋਡਾ ਮਤਲਬ ਕਿ ਦੁਖ ਰਿਹਾ, ਮਤਲਬ ਕਿ ਜੇ ਉਹ ਦੁਖ ਰਿਹਾ ਗੋਡਾ, ਪੈਰ ਸੁੰਨ ਹੋਣ ਲੱਗੇ, ਤਾਂ ਉਹ ਗੋਡਿਆਂ 'ਚ ਗੱਠਾਂ ਪੈ ਗਈਆਂ, ਠੀਕ ਹੈ। ਅਸੀਂ ਸੋਚਦੇ ਨਹੀਂ ਨਾ ਇਹ ਗੱਠਾਂ ਜਿਹੜੀਆਂ ਨਾ ਮਤਲਬ ਕਿ ਮੰਨਾ ਇਹ ਆਉਂਦੀਆਂ ਨੇ ਕਿਸੇ ਟੈਸਟਾਂ 'ਚ ਆਉਂਦੀਆਂ ਨੇ। ਜੇ ਨਾੜ ਬਲੌਕ ਹੁੰਦੀ ਆ ਤਾਂ ਟੈਸਟ ਨਹੀਂ ਆਉਂਦੀ, ਠੀਕ ਹੈ ਜੀ।
ਤੁਸੀਂ ਇੱਕ ਗੱਲ ਦੱਸੋ ਵੀ ਕੁਝ ਆਯੁਰਵੈਦਿਕ ਦਵਾਈਆਂ, ਕੁਝ ਅੰਗਰੇਜ਼ੀ ਦਵਾਈਆਂ, ਇੱਕ ਹੈਗਾ ਜੜੀ ਬੂਟੀਆਂ ਵਾਲੀ ਦਵਾਈ, ਇਹਨਾਂ ਤਿੰਨਾਂ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਕਿਸ ਦਾ ਸੇਵਨ ਜ਼ਿਆਦਾ ਹੋਆ?
ਸਰ, ਜ਼ਿਆਦਾ ਆਯੁਰਵੈਦ ਸਭ ਤੋਂ ਵਧੀਆ।
ਅੱਛਾ ਜੀ।
ਬਹੁਤ ਵਧੀਆ। ਮਤਲਬ ਕਿ ਜੇ ਆਪਾਂ ਐਲੋਪੈਥੀ ਲਈਏ, ਐਲੋਪੈਥੀ ਦਾ ਔਰ ਆਯੁਰਵੈਦ ਦਾ ਜ਼ਮੀਨ ਅਸਮਾਨ ਦਾ ਫਰਕ ਆ। ਜੇ ਮਤਲਬ ਕਿ ਵੀ ਇੱਕ ਸਾਰੇ ਐਲੋਪੈਥੀ ਅਪਣਾ ਲੈਣ, ਮਤਲਬ ਕਿ ਵੀ ਇੱਕ ਇਹ ਜਿਹੜੀ ਆਯੁਰਵੈਦ ਆ ਹਰ ਬੰਦਾ ਅਪਣਾ ਲੇ, ਪੇਨ ਕਿਲਰ ਨਾ ਲਵੇ, ਕਦੇ ਉਹਨੂੰ ਬਿਮਾਰੀ ਨਾ ਲੱਗੇ।
ਨਹੀਂ, ਆਯੁਰਵੈਦਿਕ ਦੀ ਗੱਲ ਕਰਿਓ ਤਾਂ ਕਹਿੰਦੇ ਉਹਦਾ ਰਿਜ਼ਲਟ ਬਹੁਤ ਦੇਰ ਬਾਅਦ ਆਉਂਦਾ।
ਨਾ ਜੀ ਨਾ, ਪਹਿਲਾਂ ਰਿਜ਼ਲਟ ਆਉਂਦਾ।
ਅੱਛਾ ਜੀ।
ਉਹ ਕੋਈ ਨਹੀਂ ਕਹਿ ਸਕਦਾ। ਪਹਿਲਾਂ ਜਿਹੜਾ ਰਿਜ਼ਲਟ ਆਯੁਰਵੈਦ ਦਾ ਉਹ ਐਲੋਪੈਥੀ ਦਾ ਹੈ ਨਹੀਂ, ਮੈਂ ਵਾਅਦਾ ਕਰਦਾ ਜੀ।
ਮਹਿਲਾਵਾਂ ਨਾਲ ਜੁੜੀਆਂ ਸਮੱਸਿਆਵਾਂ, ਜਿਵੇਂ ਕਿ ਪ੍ਰੈਗਨੈਂਸੀ ਦੌਰਾਨ ਬੱਚੇ ਦਾ ਜਦੋਂ ਬੱਚਾ ਜੰਮਦੀਆਂ ਨੇ, ਕੀ ਕੀ ਸਮੱਸਿਆ ਆਉਂਦੀਆਂ ਨੇ, ਉਸ ਤੋਂ ਪਹਿਲਾਂ ਕੀ ਕੀ ਤਿਆਰੀ ਕਰਨੀ ਚਾਹੀਦੀ ਤੁਹਾਡੇ ਮੁਤਾਬਿਕ?
ਜਦੋਂ ਬੱਚੇ ਜਨਮ ਦੀਆਂ ਨੇ, ਮਤਲਬ ਕਿ ਵੀ ਦੇਖੋ ਆਪਾਂ ਐਕਸਰਸਾਈਜ਼ ਕਰਦੇ ਨਹੀਂ ਕੋਈ, ਖਾਣੇ ਨਹੀਂ ਖਾਂਦੇ ਵਧੀਆ। ਹੁਣ ਖਾਣੇ ਨੇ ਜਿਹੜੇ ਸਾਡੇ, ਜਿਹੜੀ ਕਣਕ ਹੋ ਗਈ, ਦੇਖੋ ਇਹ ਰੇਹ ਦੀ ਹੈ ਨਹੀਂ, ਰੇਹ ਪੈਂਦੇ ਨੇ, ਦਵਾਈਆਂ ਪੈਂਦੀਆਂ ਨੇ ਇਹਦੇ 'ਚ। ਅਤੇ ਜਦੋਂ ਮਤਲਬ ਕਿ ਇੱਕ ਜਿਹੜੇ ਆ ਜਿਵੇਂ ਇਹ ਬਜ਼ਾਰੂ ਚੀਜ਼ਾਂ ਨੇ, ਜਿਵੇਂ ਕੋਈ ਸਮੋਸੇ ਹੋ ਗਏ ਜਾਂ ਕੋਈ ਕੁਲਚੇ ਹੋ ਗਏ, ਆਮ ਨੇ ਇਹ, ਅਤੇ ਖਾਣੇ ਬੰਦ ਕਰਨ ਹੈ ਨੀ। ਅਤੇ ਕੈਲਸ਼ੀਅਮ ਮਤਲਬ ਕਿ ਆਪਣੇ ਸਰੀਰ ਨੂੰ ਜਿਹੜੀਆਂ ਕੈਲਸ਼ੀਅਮ ਵਾਲੀਆਂ ਨੇ ਵਿਟਾਮਿਨ ਨੇ ਉਹ ਲੈਣ, ਮੇਨ ਜਿਹੜੀਆਂ ਕੋਈ ਜਿਵੇਂ ਜੇ ਕੈਲਸ਼ੀਅਮ ਹੀ ਲੈਣਾ ਅਸੀਂ, ਆਮ ਚੀਜ਼ਾਂ ਆਮ ਚੋਂ ਕੈਲਸ਼ੀਅਮ ਮਿਲ ਜਾਂਦਾ, ਮਤਲਬ ਕਿ ਵੀ ਜਿਹੜੇ ਜਿਵੇਂ ਛੋਲੇ ਹੋ ਗਏ, ਕਾਲੇ ਛੋਲੇ ਮੇਨ ਆ ਇਹ। ਜੇ ਕਾਲੇ ਛੋਲੇ ਮਤਲਬ ਕਿ ਅਸੀਂ ਲਗਾਤਾਰ ਲਵਾਂਗੇ ਜਾਂ ਅਸੀਂ ਇੱਕ ਲੈ ਲਓ ਜਿਵੇਂ ਸਾਡਾ ਇੱਕ ਇਹ ਹੁੰਦਾ ਚੂਨਾ, ਚੂਨਾ ਦੇਣਾ ਸਟਾਰਟ ਕਰ ਦਿਓ, ਮਤਲਬ ਕਿ ਇੱਕ ਚੌਲ ਦੇ ਦਾਣੇ ਜਿੰਨਾ। ਜਿਹੜੀਆਂ ਮਹਿਲਾ ਨੇ ਜਿਵੇਂ ਆਪਰੇਸ਼ਨ ਹੁੰਦਾ, ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪੈਂਦੀ, ਮੇਰਾ ਵਾਅਦਾ ਹੈ। ਆਪਰੇਸ਼ਨ ਡਿਲੀਵਰੀ 'ਤੇ ਆਪਰੇਸ਼ਨ ਨਹੀਂ ਹੋਊਗਾ, ਮੇਰਾ ਵਾਅਦਾ ਇੱਕ ਗਾਰੰਟੀ।
ਜਿਵੇਂ ਤੁਸੀਂ ਉੱਪਰ ਨਾਮ ਲਿਖਿਆ ਵਾ ਯੋਗਾ ਦੇ ਨਾਲ ਠੀਕ ਹੁੰਦਾ, ਆਯੁਰਵੈਦਿਕ ਦਵਾਈਆਂ ਨਾਲ ਹੁੰਦਾ। ਮੰਦਬੁੱਧੀ ਦੀ ਗੱਲ ਕਰੀਏ, ਮੰਦਬੁੱਧੀ ਵਿਸ਼ੇਸ਼ ਤੌਰ 'ਤੇ ਕੀ ਕੀ ਸਮੱਸਿਆਵਾਂ ਕਰਕੇ ਹੁੰਦੀ ਹੈ?
ਜਿਹੜੀ ਮੰਦਬੁੱਧੀ ਹੈ ਜੀ, ਮਤਲਬ ਕਿ ਜਦੋਂ ਰੀੜ੍ਹ ਦੀ ਹੱਡੀ ਸਾਡੀ ਬਲੋਕ ਹੋਣ ਲੱਗੀ, ਸਾਨੂੰ ਲੱਕ ਨੂੰ ਪ੍ਰੋਬਲਮ ਆਉਣ ਲੱਗੀ, ਤਾਂ ਮਤਲਬ ਕਿ ਵੀ ਸਾਡਾ ਜਿਹੜਾ ਜਦੋਂ ਮੰਦਬੁੱਧੀ ਫਿਰ ਸਟਾਰਟ ਹੋ ਗਈ ਸਮਝ ਲਓ, ਜਦੋਂ ਰੀੜ੍ਹ ਦੀ ਹੱਡੀ ਬਲੋਕ ਹੋਣ ਲੱਗੀ, ਇਹ ਮੇਨ ਰੀੜ੍ਹ ਦੀ ਹੱਡੀ ਸਾਡੀ ਬਲੋਕ ਹੋ ਗਈ ਅਤੇ ਮੰਦਬੁੱਧੀ ਤਾਂ ਐਟੋਮੈਟਿਕ ਆਊਗੀ ਜਦੋਂ ਉੱਪਰ ਨੂੰ ਖੂਨ ਨੀਚੇ ਤੋਂ ਉੱਪਰ ਨੂੰ ਜਾਂਦਾ, ਨਾ ਕਿ ਉੱਪਰੋਂ ਨੀਚੇ ਨੂੰ ਆਉਂਦਾ ਹੈ। ਇਹ ਖੂਨ ਰੁਕ ਜਾਂਦਾ ਗਰਦਨ 'ਤੇ ਸਾਡਾ ਸਾਰਾ। ਇਸ ਕਰਕੇ ਫਿਰ ਮਤਲਬ ਕਿ ਵੀ ਸਾਨੂੰ ਜਿਹੜੇ ਜਦੋਂ ਖੂਨ ਜਾਂਦਾ ਨਹੀਂ ਉੱਪਰ, ਜਿਵੇਂ ਕੋਈ ਦਰਖਤ ਨੂੰ ਆਪਾਂ ਪਾਣੀ ਨਹੀਂ ਦਿੰਦੇ ਉਹ ਸੁੱਕਣ ਲੱਗ ਜਾਂਦਾ, ਇੱਦਾਂ ਸਾਡਾ ਦਿਮਾਗ ਮਤਲਬ ਕਿ ਵੀ ਇੱਕ ਨਾੜਾਂ ਸੁੱਕਾ ਲੱਗਣ ਲੱਗ ਜਾਂਦਾ।
ਆਮ ਤੌਰ 'ਤੇ ਸੋਚਿਆ ਜਾਂਦਾ ਕਿ ਕੋਈ ਬੰਦਾ ਮੰਦਬੁੱਧੀ ਆ, ਉਹਦੇ ਦਿਮਾਗ ਦੇ ਵਿੱਚ ਜੋ ਮਨ ਆਈ ਬੋਲੀ ਜਾਂਦਾ, ਜੋ ਕਰੀ ਜਾਂਦਾ, ਉਹਦੇ ਪਿੱਛੇ ਤੁਸੀਂ ਕੀ ਕਾਰਨ ਮੰਨਦੇ ਹੋ, ਕਿੰਨੇ ਕੁ ਪਰਸੈਂਟ ਚਾਂਸ ਨੇ ਉਹਨੂੰ ਠੀਕ ਹੋਣ ਦੇ?
ਉਹ ਮਤਲਬ ਕਿ ਹਰ ਬੰਦਾ ਠੀਕ ਹੋ ਜਾਊਗਾ ਜੇ ਮਤਲਬ ਕਿ ਵੀ ਵਧੀਆ ਚੀਜ਼ਾਂ ਖਾਊਗਾ, ਪਰਹੇਜ਼ ਰੱਖੂਗਾ, ਕੋਈ ਮਤਲਬ ਕਿ ਵੀ ਸਹੀ ਤਰੀਕੇ ਨਾਲ ਪਊਗਾ, ਸਹੀ ਤਰੀਕੇ ਨਾਲ ਐਕਸਰਸਾਈਜ਼ ਕਰੂਗਾ, ਹਰ ਬੰਦਾ ਠੀਕ ਹੋ ਸਕਦਾ।
ਇੱਕ ਭੁੰਜੇ ਸੌਣਾ, ਇੱਕ ਬੈੱਡ 'ਤੇ ਸੌਣਾ, ਇੱਕ ਮੰਜੇ 'ਤੇ ਸੌਣਾ, ਕੀ ਲੱਗਦਾ ਕਿਹੜਾ ਪ੍ਰੈਫਰ ਕਰਦੇ ਹੋ?
ਆਪਾਂ ਬੈੱਡ 'ਤੇ ਸੌਣਾ ਸਭ ਤੋਂ ਵਧੀਆ, ਮਤਲਬ ਕਿ ਬੈੱਡ 'ਤੇ, ਪਰ ਜਿਹੜਾ ਗੱਦਾ ਹੈ ਸਾਡਾ ਮਤਲਬ ਕਿ ਉਹ ਪੂਰਾ ਇੱਕ ਮਤਲਬ ਕਿ ਵੀ ਇੱਕ ਪੋਲਾ ਨਹੀਂ ਹੋਣਾ ਚਾਹੀਦਾ, ਸੌਫਟ ਹੋਣਾ ਚਾਹੀਦਾ ਬਿਲਕੁਲ, ਮਤਲਬ ਕਿ ਵੀ ਇੱਕ ਦਬਣਾ ਨਹੀਂ ਚਾਹੀਦਾ, ਪ੍ਰੈਸ ਹੋਣੀਆਂ ਚਾਹੀਦੀਆਂ ਨੇ ਹੱਡੀਆਂ ਸਾਡੀਆਂ, ਸਿੱਧਾ ਪੈਣਾ ਚਾਹੀਦਾ। ਠੀਕ ਹੈ ਜੀ। ਸਾਨੂੰ ਜੇ ਅਸੀਂ ਟੇਢੇ ਹੋ ਕੇ ਪੈਂਦੇ, ਜਿਹੜਾ ਲੱਕ ਦੀ ਪ੍ਰੋਬਲਮ ਉਹ ਤੋਂ ਆਉਂਦੀ ਆ, ਲੱਕ ਦੀ ਪ੍ਰੋਬਲਮ ਤੋਂ ਬਾਅਦ ਗੋਡਿਆਂ ਦੀ ਪ੍ਰੋਬਲਮ ਆਉਂਦੀ ਆ, ਉਹ ਤੋਂ ਬਾਅਦ ਰੀੜ੍ਹ ਦੀ ਹੱਡੀ ਦੀ, ਦਿਮਾਗ ਦੀ ਪ੍ਰੋਬਲਮ ਤਾਂ ਹੀ ਆਉਂਦੀ ਆ। ਲੱਕ ਤੋਂ ਸਟਾਰਟ ਹੁੰਦੀ ਆ ਪ੍ਰੋਬਲਮ ਕੋਈ ਵੀ। ਅਸੀਂ ਟੇਢੇ ਪੈਣਾ ਸਟਾਰਟ ਕਰ ਦਿੰਦੇ ਹਾਂ, ਸਾਡਾ ਜਿਹੜੇ ਇਹ ਨੇ ਫਰ ਨੇ ਉਹ ਟੇਢੇ ਹੋਣੇ ਸਟਾਰਟ ਹੋ ਜਾਂਦੇ ਨੇ।
ਜੇ ਆਪਾਂ ਭਾਰਾ
ਮੋਢੇ ਸਾਡੇ ਸਟਾਰਟ, ਮੋਢੇ ਸਾਡੇ ਐਂ ਹੋਣ ਲੱਗ ਜਾਂਦੇ ਨੇ। ਫਿਰ ਮੋਢੇ ਜਦੋਂ ਸਾਡੇ ਇੱਦਾਂ ਹੋਣ ਲੱਗੇ, ਅਸੀਂ ਬਾਂਹ ਉੱਪਰ ਚੱਕਾਂਗੇ, ਸਾਡੀ ਬਾਂਹ ਨਹੀਂ ਚੱਕੀ ਜਾਂਦੀ। ਜਦ ਮੋਢੇ ਸਿੱਧੇ ਕਰਕੇ ਹੀ ਬਾਂਹ ਪਿੱਛੇ ਜਾਊਗੀ, ਉੱਪਰ ਚੱਕੀ ਜਾਊਗੀ।
ਤੁਹਾਡੇ ਮੁਤਾਬਕ ਇਲਾਜ ਜਿਹੜਾ ਮੋਟਾਪਾ ਹੈ ਉਹਨੂੰ ਘੱਟ ਕਰਨ ਦੇ ਮੇਨ ਤੌਰ 'ਤੇ ਕਿਹੜੇ ਕਿਹੜੇ ਤਰੀਕੇ ਨੇ?
ਮੇਨ ਤਰੀਕੇ ਐਕਸਰਸਾਈਜ਼ਾਂ ਨੇ ਜੀ ਉਹਦੀਆਂ, ਮਤਲਬ ਕਿ ਵੀ ਮੇਨ ਐਕਸਰਸਾਈਜ਼ਾਂ ਨੇ ਉਹਦੀਆਂ ਮੋਟਾਪੇ ਦੀਆਂ। ਜਿਵੇਂ ਮੋਟਾਪਾ ਕਿਸੇ ਨੂੰ ਹੈਗਾ ਤਾਂ ਉਹ ਲੀਵਰ ਆ ਜਿਹੜਾ ਫੈਟੀ ਆ ਉਹਦਾ, ਉਹਦੀਆਂ ਆਂਤੜੀਆਂ ਨੇ ਜਿਹੜੀਆਂ ਮਤਲਬ ਕਿ ਉਹ ਆਂਤੜੀਆਂ ਦੇ ਮਤਲਬ ਕਿ ਬਲੋਕ ਨੇ, ਆਂਤੜੀਆਂ ਬਲੋਕ ਨੇ ਅਤੇ ਲੀਵਰ ਫੈਟੀ ਆ ਉਹਦਾ ਅਤੇ ਗੱਠਾਂ ਨੇ ਸਾਰੇ ਸਰੀਰ 'ਚ।
ਪੇਟ ਦੀ ਸਮੱਸਿਆ ਬਾਰੇ ਗੱਲ ਕਰਦੇ ਹਾਂ, ਪੇਟ ਦੀ ਸਮੱਸਿਆ ਨਾਲ ਜੁੜੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ?
ਜਿਹੜੀ ਪੇਟ ਦੀ ਸਮੱਸਿਆ ਜੀ, ਆਪਾਂ ਜਿਹੜੀ ਪੇਟ ਦੀ ਸਮੱਸਿਆ, ਜੇ ਪੇਟ ਨੂੰ ਸਹੀ ਕਰਕੇ ਬਿਨਾਂ ਦਵਾਈ ਤੋਂ ਆਪਾਂ ਪੇਟ ਦੇ ਉੱਤੇ ਦੋਏ ਪੈਰ ਧਰ ਕੇ ਖੜ੍ਹ ਕੇ ਕੁੱਦ ਕੇ ਦਿਖਾ ਦਿੰਦੇ ਹਾਂ ਵੀ ਇਹ ਤੁਹਾਡਾ ਪੇਟ ਸਹੀ ਹੈ ਜੀ, ਭੱਜੋ। ਠੀਕ ਹੈ ਜੀ। ਮਤਲਬ ਕਿ ਆਪਣੇ ਲਵੇ ਆ ਇਹ ਇੰਡੀਆ 'ਚੋਂ ਮੇਨ, ਇੰਡੀਆ 'ਚੋਂ ਜਿਹੜਾ ਆਯੁਰਵੈਦ ਟੈਸਟ ਕਰਦੇ ਆ ਆਪਣੇ ਲਵੇ ਨੇ। ਜਿਹੜਾ ਇੱਕ ਲੀਵਰ ਦੀ, ਆਪਣਾ ਲੀਵਰ ਦੀ ਪ੍ਰੋਬਲਮ ਆ, ਲੀਵਰ ਨੂੰ ਸਹੀ ਕਰਦੇ ਆ ਆਪਾਂ ਕਰਦੇ ਹਾਂ, ਕੋਈ ਡਾਕਟਰ ਨਹੀਂ ਕਰਦਾ ਦੁਨੀਆ ਦਾ, ਨਾ ਕੋਈ ਦਰਿੰਦਾ ਕਰਦਾ। ਅੱਛਾ, ਜਿਹੜਾ ਆਪਣਾ ਪਿੱਤੇ ਦੀ ਪੱਥਰੀ ਕੱਢੀ ਆ ਆਪਾਂ ਨੇ ਕੱਢੀ ਆ ਇੰਡੀਆ 'ਚੋਂ, ਮੇਨ ਚੈਲੰਜ ਆਪਣਾ, ਕੋਈ ਨਹੀਂ ਕੱਢਦਾ, ਆਪਾਂ ਕੱਢਦੇ ਹਾਂ ਬਿਨਾਂ ਦਵਾਈ ਤੋਂ।
ਠੀਕ ਹੈ ਜੀ।
ਕੁਝ
ਪਿੱਤ ਵੱਧ ਜਾਂਦੀ ਹੈ ਇਹ ਪਿੱਤ ਆਟੋਮੈਟਿਕ ਜਦੋਂ ਪਿੱਤੇ ਚੋਂ ਨਿਕਲ ਗਈ ਤੇ ਆਪਣਾ ਲੀਵਰ ਚੋਂ ਨਿਕਲ ਗਈ, ਪਿੱਤੇ ਚੋਂ ਵੀ ਨਿਕਲਣੀ ਸਟਾਰਟ ਹੋ ਜਾਂਦੀ ਹੈ, ਪਿੱਤਾ ਵੀ ਖਾਲੀ ਹੋ ਜਾਂਦਾ।
ਤੁਹਾਡੇ ਮੁਤਾਬਕ ਪਿੱਤੇ ਦਾ ਆਪਰੇਸ਼ਨ ਕਰਾਉਣਾ ਜਾਂ ਫਿਰ ਲੀਵਰ ਦਾ ਆਪਰੇਸ਼ਨ ਕਰਾਉਣਾ ਕਿੰਨੀ ਕੁ ਗੱਲ ਹੈ?
ਸਰ, ਆਪਣਾ ਕੋਈ ਵੀ ਅੰਗ ਦੇਖੋ, ਜਦੋਂ ਆਪਣਾ ਕੋਈ ਅੰਗ ਚਾਹੇ ਬਾਂਹ ਆਪਣੇ ਕੰਮ, ਬਾਂਹ ਨਹੀਂ ਆਪਣੀ ਕੀ ਹੋਊਗਾ ਸਾਡੇ ਨਾਲ, ਜਾਂ ਸਾਡੀ ਲੱਤ ਨਹੀਂ ਹੈਗੀ ਕੀ ਹੋਊਗਾ, ਉਹੀ ਜਾਂ ਅੱਖ ਨਹੀਂ ਹੈਗੀ ਸਾਡੀ ਕੀ ਹੋਊਗਾ, ਜਾਂ ਸਾਡਾ ਦੰਦ ਵੀ ਇੱਕ ਨਿਕਲ ਗਿਆ ਆਪਾਂ ਉਹਨੂੰ ਅੰਗ ਮੰਨਦੇ ਹਾਂ, ਤੁਸੀਂ ਅੰਗ ਨਹੀਂ ਮੰਨਦੇ ਦੰਦ ਨੂੰ?
ਹਾਂਜੀ।
ਫਿਰ ਜਾਂ ਲੀਵਰ ਨੂੰ ਕੋਈ ਅੰਗ ਨਹੀਂ ਮੰਨਦੇ ਜਾਂ ਕੋਈ ਪੀਤੇ ਨੂੰ ਅੰਗ ਨਹੀਂ ਮੰਨਦੇ ਆਪਣਾ, ਉਹ ਕੀ ਕੰਮ ਕਰ ਰਿਹਾ? ਜਦੋਂ ਪੀਤਾ ਸਾਡਾ ਮਤਲਬ ਕਿ ਅਸੀਂ ਰੋਟੀ ਖਾਵਾਂਗੇ ਅੱਗੇ ਨੂੰ ਸਾਡਾ ਮੋਟਾਪਾ ਆਈ ਜਾਊਗਾ, ਸਾਡਾ ਡਾਇਟ ਸਿਸਟਮ ਸਹੀ ਨਹੀਂ ਰਹਿਣਾ, ਸਾਨੂੰ ਹਾਜ਼ਮਾ ਨਹੀਂ ਸਹੀ ਰਹਿਣਾ, ਮਤਲਬ ਕਿ ਗਲਤ ਨੇ ਇਹ ਚੀਜ਼ਾਂ।
ਕੁਝ
ਕੁਦਰਤੀ ਚੀਜ਼ਾਂ ਨੇ, ਕੁਦਰਤੀ ਚੀਜ਼ਾਂ ਨੇ ਜਿਹੜੇ ਕੁਦਰਤ ਨੇ ਬਣਾਈਆਂ ਨੇ, ਉਹਨਾਂ ਨੂੰ ਆਪਾਂ ਅਲੱਗ ਕਰ ਦਾਂਗੇ ਸਰੀਰ ਨਾਲੋਂ, ਕੀ ਹੋਊਗਾ ਸਾਡੇ ਸਰੀਰ ਨੂੰ?
ਜਿਹੜੇ ਮਰੀਜ਼ਾਂ ਨੂੰ ਲੰਬੇ ਸਮੇਂ ਤੋਂ ਸਮੱਸਿਆਵਾਂ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਆਪਣੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਦੋਂ ਕਿੱਥੇ ਕੀ ਮਿਲਦੇ ਹੋ, ਕਿਵੇਂ ਕਹੋਗੇ?
ਅਸੀਂ ਤਾਂ ਕਹਿੰਦੇ ਹਾਂ ਜੀ ਮਤਲਬ ਕਿ ਵੀ ਵਧੀਆ ਤਰੀਕੇ ਨਾਲ ਆਪਣੀ ਐਕਸਰਸਾਈਜ਼ ਕਰਨ, ਖਾਣਾ ਵਧੀਆ ਖਾਣਾ, ਸਹੀ ਰਹੂਗਾ ਬੰਦਾ।
ਜਿਹੜੇ ਇਲਾਜ ਕਰਾਉਣ ਦੇ ਇੱਛੁਕ ਨੇ ਉਹਨਾਂ ਬਾਰੇ ਜੀ?
ਜਿਹੜੇ ਇਲਾਜ ਕਰਾਉਂਦੇ ਨੇ ਮਤਲਬ ਕਿ ਵੀ ਅਸੀਂ ਮਤਲਬ ਕਿ ਵੀ ਇੱਕ ਜਿਹੜੇ ਗਰੀਬ ਨੇ ਉਹਨਾਂ ਤੋਂ ਪੈਸਾ ਵੀ ਕਈ ਵਾਰੀ ਲੈਂਦੇ ਨੇ, ਦਵਾਈਆਂ ਵੀ ਕਈ ਵਾਰੀ ਫ੍ਰੀ ਦਿੰਦੇ ਹਾਂ ਉਹਨਾਂ ਨੂੰ ਅਸੀਂ। ਮਤਲਬ ਕਿ ਮੇਰਾ ਕੰਮ ਆ ਜਿਵੇਂ ਕੋਈ ਪੋਲੀਓ ਵਾਲੇ ਨੇ ਉਹਨਾਂ ਨੂੰ ਵੀ ਦਵਾਈ ਦਿੰਦੇ ਹਾਂ ਅਸੀਂ, ਦੇਖਦੇ ਹਾਂ, ਚੈੱਕ ਕਰਦੇ ਹਾਂ, ਮਤਲਬ ਕਿ ਵੀ ਚੌਂਕੜੀ ਮਾਰ ਕੇ ਬਿਠਾਉਣਾ ਜਿਹੜਾ ਨਹੀਂ, ਜੋ ਉਹਨਾਂ ਦੀਆਂ ਹੱਡੀਆਂ ਸਿੱਧੀਆਂ ਕਰਦੇ ਹਾਂ। ਕੁਛ ਖੁਰਾਕਾਂ ਨੇ ਸਾਡੇ ਲਵੇ, ਕੁਛ ਮਤਲਬ ਕਿ ਜਿਵੇਂ ਇਹ ਫਲ ਹੁੰਦੇ ਨੇ ਜਾਂ ਆਪਣੇ ਇਹ ਹੁੰਦੇ ਨੇ ਜਿਵੇਂ ਸਾਡੇ ਖੀਰਾ ਹੋ ਗਿਆ ਜਾਂ ਸਾਡੀ ਮੂਲੀ ਹੋ ਗਈ। ਮੂਲੀ ਸਭ ਤੋਂ ਜ਼ਿਆਦਾ ਹੱਡੀਆਂ ਸਿੱਧੀਆਂ ਕਰਨ ਨੂੰ ਮਤਲਬ ਕਿ ਵੀ ਇੱਕ ਹੱਡੀਆਂ ਸਿੱਧੀਆਂ ਕਰਦੀ ਹੈ। ਜਦੋਂ ਪੇਟ ਸਾਡਾ ਸਾਫ਼ ਹੋਊਗਾ, ਆਟੋਮੈਟਿਕ ਸਾਡਾ ਸਰੀਰ ਸਹੀ ਹੋਣ ਲੱਗ ਜਾਂਦਾ।
ਹਾਂ, ਪੇਟ ਸਾਫ਼ ਕਰਨ ਦੇ ਕੀ ਨਤੀਜੇ ਨੇ? ਕਿਉਂਕਿ ਮੋਟਾਪਾ ਲੋਕਾਂ ਦੇ ਵਿੱਚ ਸ਼ਹਿਰੀ ਤੌਰ 'ਤੇ ਦੇਖਿਆ ਜਾ ਬਹੁਤ ਨੇ, ਜਿਹੜਾ ਕਿ ਬਿਮਾਰੀਆਂ ਨੂੰ ਬੁਲਾਉਂਦਾ। ਤੁਹਾਨੂੰ ਕੀ ਲੱਗਦਾ ਵੀ ਪੇਟ ਸਾਫ਼ ਹੋ ਜਾਵੇ ਪ੍ਰੋਪਰ ਚੂਰਨ ਦਿੰਦੇ ਲੋਕੀ, ਤੁਸੀਂ ਕੀ ਦਿੰਦੇ ਹੋ?
ਅਸੀਂ ਮਤਲਬ ਕਿ ਵੀ ਇੱਕ ਪੇਟ ਨੂੰ ਜਿਹੜਾ ਜਦੋਂ ਪੇਟ ਧਰਨ ਠੀਕ ਹੋ ਗਈ, ਸਾਡਾ ਲੀਵਰ ਠੀਕ ਹੋ ਗਿਆ, ਸਾਡੇ ਲਈ ਵੀ ਇੱਕ ਮਤਲਬ ਕਿ ਵੀ ਇੱਕ ਐਕਸਰਸਾਈਜ਼ ਆ, ਉਹਦੇ ਨਾਲ ਸਹੀ ਹੋ ਜਾਊਗਾ ਸਾਰਾ। ਅਸੀਂ ਟੈਸਟ ਕਰਕੇ ਦੇਵਾਂਗੇ ਵੀ ਠੀਕ ਆ, ਇੱਕ ਬਿਨਾਂ ਦਵਾਈ ਤੋਂ।
ਇਹ ਸਨ ਰਣਧੀਰ ਸਿੰਘ ਰਾਏਕੋਟੀ, ਜਿਨ੍ਹਾਂ ਨੇ ਆਪਣੇ ਜੀਵਨ ਨਾਲ ਸੰਬੰਧਿਤ ਜਿਹੜੇ ਤਜਰਬੇ ਨੇ ਉਹ ਸਾਂਝੇ ਕੀਤੇ ਨੇ। ਉਹਨਾਂ ਦੇ ਮੁਤਾਬਕ ਜੇਕਰ ਗੱਲ ਕਰੀਏ, ਸਰੀਰ ਦੇ ਵਿੱਚ ਐਕਸਰਸਾਈਜ਼ ਜ਼ਰੂਰੀ ਹੈ, ਆਯੁਰਵੇਦਾ ਦਵਾਈ ਜਿਹੜੀ ਕਿ ਰਾਮਬਾਣ ਹੈ। ਬਹੁਤ ਜ਼ਿਆਦਾ ਲੋਕਾਂ ਦੀ ਇਹ ਸੋਚ ਹੈ ਕਿ ਆਯੁਰਵੈਦਿਕ ਦਾ ਜਿਹੜਾ ਇਲਾਜ ਆ ਬਹੁਤ ਹੌਲੀ ਹੁੰਦਾ, ਪਰ ਡਾਕਟਰ ਸਾਹਿਬ ਕਹਿੰਦੇ ਨੇ ਜਿਨ੍ਹਾਂ ਨੇ ਕਿਹਾ ਕਿ ਜਿਹੜਾ ਆਯੁਰਵੈਦਿਕ ਆ ਬਹੁਤ ਜ਼ਿਆਦਾ ਵਧੀਆ ਅਤੇ ਪਰਫੈਕਟ ਇਲਾਜ ਇੱਕ ਹੁੰਦਾ ਹੈ। ਅਸੀਂ ਦੱਸਣਾ ਚਾਹਾਂਗੇ ਕੁਝ ਲੋਕਾਂ ਨੂੰ ਜਿਹੜੇ ਲੋਕ ਇੱਥੇ ਆ ਕੇ ਡਾਕਟਰ ਸਾਹਿਬ ਨੂੰ ਮਿਲਣਾ ਚਾਹੁੰਦੇ ਆ, ਹਾਲਾਂਕਿ ਜਗ੍ਹਾ ਜਗ੍ਹਾ ਜਾ ਕੇ ਡਾਕਟਰ ਸਾਹਿਬ ਕੈਂਪ ਵੀ ਲਾਉਂਦੇ ਨੇ, ਪਰ ਇਹ ਪਿੰਡ ਕਕਰਾਲਾ ਹੈ ਜੋ ਕਿ ਪਟਿਆਲਾ ਸਮਾਣਾ ਰੋਡ 'ਤੇ ਜਿਹੜਾ ਪੈਂਦਾ ਪਿੰਡ ਪਸਿਆਣੇ ਦੇ ਬਿਲਕੁਲ ਨਾਲ। ਕਕਰਾਲਾ ਵਿੱਚ ਜਾ ਕੇ ਡਾਕਟਰ ਰਣਧੀਰ ਸਿੰਘ ਰਾਏਕੋਟੀ ਦਾ ਐਡਰੈਸ ਪਤਾ ਪੁੱਛ ਕੇ ਕੋਈ ਵੀ ਸਮੱਸਿਆ ਦਾ ਹੋਵੇ ਹੱਲ ਕੀਤਾ ਜਾ ਸਕਦਾ ਹੈ। ਬਿਊਰੋ ਰਿਪੋਰਟ, ਨਵ ਸਮਾਚਾਰ।